ਜਨਤਾ ਨੂੰ ਮਿਲਿਆ, ਕਿਸਾਨਾਂ ਨੂੰ ਮਿਲਿਆ, ਖੇਤ ਮਜ਼ਦੂਰ ਨੂੰ ਮਿਲਿਆ, ਵਪਾਰੀਆਂ ਨੂੰ ਮਿਲਿਆ, ਪਿੰਡਾਂ 'ਚ ਗਿਆ, ਸ਼ਹਿਰਾਂ 'ਚ ਗਿਆ। ਮੈਂ ਦੇਖਿਆ ਇੱਕ ਗੱਲ, ਲੋਕਾਂ ਦੇ ਚਿਹਰੇ 'ਚ ਗੁੱਸਾ ਦੇਖਿਆ ਇਸ ਝਾੜੂ ਵਾਲੀ ਸਰਕਾਰ ਦੇ ਖਿਲਾਫ, ਕਿਉਂਕਿ ਝਾੜੂ ਵਾਲਿਆਂ ਨੇ ਇੰਨਾ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਸਰਕਾਰ ਬਣਾ ਲਈ ਤੇ ਹੁਣ ਜਮਾਂ ਹੀ ਮੁੱਕਰ ਗਏ ਤੇ ਜੋ ਕਿਹਾ ਸੀ ਅੱਜ ਉਹਦੇ ਉਲਟ ਕਰ ਰਹੇ ਆ। ਅੱਜ ਕੋਈ ਸਰਕਾਰ ਹੈ? ਜਿਵੇਂ ਐਨਕੇ ਸ਼ਰਮਾ ਜੀ ਨੇ ਜ਼ਿਕਰ ਕੀਤਾ, ਮੈਂ ਕੱਲ ਬਟਾਲੇ ਸੀ, ਹਰ ਰੋਜ਼ ਉੱਥੇ ਨਸ਼ੇ ਨਾਲ ਬਟਾਲੇ ਸ਼ਹਿਰ 'ਚ ਮੌਤ ਹੁੰਦੀ। ਪਰਸੋਂ ਮੁੱਖ ਮੰਤਰੀ ਸੀ, ਜਿਹੜੇ ਮੁਹੱਲੇ 'ਚ ਗਿਆ, ਤਿੰਨ ਨੌਜਵਾਨਾਂ ਨੇ ਨਸ਼ੇ ਨਾਲ ਉਹਨਾਂ ਦੀ ਮੌਤ ਹੋਈ ਉਸੇ ਟਾਈਮ। ਮੈਂ ਅਫਸਰਾਂ ਨੂੰ ਪੁੱਛਿਆ, ਮੈਂ ਕਿਹਾ ਇੰਨਾ ਨਸ਼ਾ ਕਿਵੇਂ ਹੈ? ਮੈਨੂੰ ਕਹਿਣ ਲੱਗੇ ਕਿ ਅਸੀਂ ਕੀ ਕਰੀਏ, ਆ ਜਿਹੜੇ ਝਾੜੂ ਵਾਲੇ ਮੁੱਖ ਮੰਤਰੀ ਨੇ ਸਾਨੂੰ ਆਦੇਸ਼ ਦਿੱਤੇ ਹੈ ਕਿ ਜੋ ਐਮਐਲਏ ਕਹਿੰਦਾ ਉਹ ਕਰਨਾ ਹੈ। ਤੇ ਇਹਨਾਂ ਦੇ ਐਮਐਲਏ ਬਾਰੇ ਤੁਹਾਨੂੰ ਪਤਾ ਹੀ ਹੈ, ਉਹ ਕੀ ਕਰਦੇ ਆ? ਉਹਨਾਂ ਨੇ ਨਸ਼ੇ ਵੇਚਣ ਵਾਲਿਆਂ ਤੋਂ ਮਹੀਨਾ ਲੈਣਾ ਸ਼ੁਰੂ ਕਰ ਦਿੱਤਾ। ਕੋਈ 10 ਲੱਖ ਲੈ ਰਿਹਾ, ਕੋਈ 15 ਲੱਖ ਰੁਪਇਆ ਮਹੀਨਾ, ਤੇ ਖੁੱਲੀ ਛੁੱਟੀ ਦਿੱਤੀ ਹੈ ਤੇ ਪੁਲਿਸ ਨੂੰ ਕਿਹਾ ਕਿ ਤੁਸੀਂ ਇਹਨਾਂ ਨੂੰ ਫੜਨਾ ਨਹੀਂ। ਆਹ ਤਾਂ ਹਾਲਾਤ ਬਣ ਗਈ ਹੈ। ਅੱਜ ਲੁੱਟ ਖੋਹ, ਗੁੰਡਾਗਰਦੀ, ਫਿਰੌਤੀਆਂ ਲਈ ਜਾ ਰਹੇ। ਜਿਹੜਾ ਕਹਿੰਦਾ ਸੀ ਮੈਂ ਹਰਾ ਪੈਨ ਤੁਹਾਡੇ ਵਿੱਚ ਰਹੂੰਗਾ, ਨਾ ਰੱਖ ਲਿਆ aam aadmi party, ਪਰ ਹੈ ਸਾਰੇ ਠੱਗ ਇਕੱਠੇ ਹੋਏ। ਤੁਸੀਂ ਇਹਨਾਂ ਦੇ ਐਮਐਲਏ ਦੀ ਪਿਛੋਕੜ ਦੇਖ ਲਓ, ਕਰਤੂਤਾਂ ਦੇਖ ਲਓ। ਕੱਲ ਇਹਨਾਂ ਦੇ ਜਿਹੜਾ ਇਹਨਾਂ ਦੇ ਲੋਕਲ ਬਾਡੀ ਮਿਨਿਸਟਰ ਹੈ, ਕੱਲ ਉਹਦੀ ਅਸ਼ਲੀਲ ਵੀਡੀਓ ਆਈ ਹੈ ਜਿਹੜੀ ਤੁਸੀਂ ਦੇਖ ਨਹੀਂ ਸਕਦੇ। ਤੁਹਾਡੇ ਇੱਥੇ ਹੀ ਤੁਹਾਡਾ ਹਲਕਾ ਇੰਚਾਰਜ ਇਹਨਾਂ ਦਾ, ਉਹਦੀ ਅਸ਼ਲੀਲ ਵੀਡੀਓ ਵੀ ਆਈ ਸੀ ਤੇ ਕਟਾਰੂ ਚੱਕ ਮਿਨਿਸਟਰ ਦੀ ਵੀ ਆਈ ਹੈ।
ਇਹ ਜਿਹੇ ਬੰਦੇ ਨੂੰ ਵੋਟਾਂ ਪਾਤੀਆਂ। ਮੈਂ ਪੁੱਛਣਾ ਚਾਹੁੰਦਾ, akali dal ਤਾਂ ਤੁਹਾਡੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਨੇ ਬਾਹਰ ਬਣਾਈ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਨੇ।
ਕਿ ਜੋ ਜੋ ਕੁਝ ਬਣਿਆ, ਜੋ ਜੋ ਤਰੱਕੀ ਹੋਈ ਹੈ punjab 'ਚ, ਉਦੋਂ ਹੀ ਹੋਈ ਹੈ ਜਦੋਂ akali dal ਦੀ ਸਰਕਾਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪਿਛਲੇ 50 ਸਾਲ ਦਾ ਜੇ ਤੁਸੀਂ ਹਿਸਾਬ ਲੈ ਲਓ, ਪਿਛਲੇ 50 ਸਾਲਾਂ ਵਿੱਚ ਤਕਰੀਬਨ 22 ਸਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਰਹੇ, 10-15 ਸਾਲ ਰਾਸ਼ਟਰਪਤੀ ਰਾਜ ਰਿਹਾ ਜਦੋਂ ਅੱਤਵਾਦ ਦਾ ਵੇਲਾ ਸੀ, ਤੇ ਬਾਕੀ ਸਮਾਂ ਕਾਂਗਰਸ ਦਾ। ਪਟਿਆਲੇ ਵਾਲਿਓ, ਤੁਹਾਡੇ ਹਲਕੇ ਤੋਂ ਦੋ ਵਾਰ ਮੁੱਖ ਮੰਤਰੀ ਪਟਿਆਲੇ ਦਾ ਬਣਿਆ। ਮੈਨੂੰ ਇੰਨਾ ਹੀ ਦੱਸ ਦਿਓ, ਕਿੰਨੇ ਵਾਰ ਉਹ ਸ਼ਤਰਾਣੇ ਆਇਆ, ਕਿੰਨੇ ਵਾਰ ਘਨੌਰ ਕੈਪਟਨ ਆਇਆ, ਕਿੰਨੇ ਵਾਰ ਡੇਰਾਬੱਸੀ ਆਇਆ, ਜਾਂ ਕਿੰਨੇ ਵਾਰ ਆਪਣੇ ਪਟਿਆਲੇ ਸ਼ਹਿਰ 'ਚ ਕਿਸੇ ਮੁਹੱਲੇ 'ਚ ਗਿਆ ਹੋਏ? ਇੱਕ ਵਾਰ ਵੀ ਨਹੀਂ। ਆ ਹੁਣ ਬੀਜੇਪੀ ਦੀ ਟਿਕਟ ਤੇ ਖੜੇ ਐ। ਜੇ ਮੁੱਖ ਮੰਤਰੀ ਹੁੰਦੇ ਕੁਛ ਕਰ ਨਹੀਂ ਸਕੇ ਤੇ ਹੁਣ ਕੀ ਕਰਨਗੇ? ਤੁਸੀਂ ਜਾਣਦੇ ਹੋ, ਸਾਰੇ ਹੀ ਜਾਣਦੇ ਹੋ, ਖੇਤੀ ਕਰਦੇ ਹੋ। ਮੈਂ ਆਰਟੀਆਈ ਤੋਂ ਕਢਾਇਆ, ਖੇਤੀ ਆਪਾਂ ਟਿਊਬਵੈਲ ਰਾਹੀਂ ਕਰਦੇ ਆਂ ਜਾਂ ਕੱਸੀਆਂ ਨਹਿਰਾਂ ਰਾਹੀਂ ਕਰਦੇ ਆਂ। 15 ਲੱਖ ਟਿਊਬਵੈਲ ਕਨੈਕਸ਼ਨ punjab ਦਾ ਹੈ, 13.5 ਲੱਖ ਟਿਊਬਵੈਲ ਕਨੈਕਸ਼ਨ akali dal ਨੇ ਦਿੱਤੇ ਹੈ।
ਬੋਲੇ ਸੋ ਨਿਹਾਲ।
ਉਹਨਾਂ ਟਿਊਬਵੈਲਾਂ ਵਿੱਚ ਮੁਫਤ ਬਿਜਲੀ ਵੀ akali dal ਨੇ ਦਿੱਤੀ। ਜਿੰਨੀਆਂ ਨਹਿਰਾਂ ਤੇ ਕੱਸੀਆਂ ਸਾਰੀਆਂ akali dal ਨੇ ਬਣਾਈਆਂ। ਪੱਕੇ ਖਾਲੇ akali dal ਨੇ ਬਣਾਏ, ਅੰਡਰਗਰਾਉਂਡ ਪਾਈਪਾਂ ਰਾਹੀਂ ਪਾਣੀ akali dal ਨੇ ਬਣਾਇਆ ਭੇਜਿਆ। ਮੰਡੀਆਂ ਪਿੰਡਾਂ ਵਿੱਚ akali dal ਨੇ ਬਣਾਈਆਂ। ਆ ਟਰੈਕਟਰ ਤੇ ਟੈਕਸ ਲੱਗਦਾ ਹੁੰਦਾ ਸੀ, ਆ ਟੈਕਸ ਮਾਫ ਕਰਨ ਵਾਲਾ akali dal ਹੈ। ਐਮਐਸਪੀ ਕਣਕ ਤੇ ਝੋਨੇ ਤੇ ਨਹੀਂ ਹੁੰਦੀ ਸੀ। 1966 ਵਿੱਚ ਬਾਦਲ ਸਾਹਿਬ ਨੇ, akali dal ਨੇ ਦਿੱਲੀ ਮੋਰਚਾ ਲਾ ਕੇ ਐਮਐਸਪੀ ਤੁਹਾਨੂੰ ਦਵਾਇਆ। ਤੁਸੀਂ ਰਾਜਸਥਾਨ ਚਲੇ ਜਾਓ, ਯੂਪੀ ਚਲੇ ਜਾਓ, ਉੱਥੇ ਕੋਈ ਐਮਐਸਪੀ ਨਹੀਂ ਹੈ, ਇਕੱਲੇ ਤੁਹਾਡੇ ਹੈ, ਉਹ ਵੀ akali dal ਨੇ ਦਵਾਈ ਹੈ।
ਜਿੰਦਾਬਾਦ,
ਜਿੰਦਾਬਾਦ।
ਮੇਰੇ
ਸੁਖਬੀਰ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
akali dal ਦੀ ਇੱਕ ਗੱਲ ਸਪਸ਼ਟ ਹੈ, ਅਸੀਂ ਕਿਤੇ ਲਾਰੇ ਲਾਉਣ ਵਾਲੇ ਨਹੀਂ, ਅਸੀਂ ਝੂਠੇ ਵਾਅਦੇ ਕਰਨ ਵਾਲੇ ਨਹੀਂ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੋ ਕਹਿੰਦੇ ਸੀ ਨਾਲ ਦੇ ਨਾਲ ਕਰਦੇ ਸੀ। ਜੇ ਅਸੀਂ ਕਿਹਾ ਕਿ ਹਰ ਗਰੀਬ ਨੂੰ 4 ਰੁਪਏ ਕਿਲੋ ਆਟਾ ਤੇ 20 ਰੁਪਏ ਕਿਲੋ ਦਾਲ ਦੇਵਾਂਗੇ, ਹਰ ਮਹੀਨੇ ਦਿੰਦੇ ਸੀ। ਜੇ ਬਾਦਲ ਸਾਹਿਬ ਨੇ ਕਿਹਾ ਲੜਕੀਆਂ ਦੀਆਂ ਸ਼ਾਦੀ ਵੀ ਸ਼ਗਨ ਦੇਵਾਂਗੇ, ਸ਼ਗਨ ਸਕੀਮ ਚਾਲੂ ਕੀਤੀ। ਬਾਦਲ ਸਾਹਿਬ ਨੇ ਪੈਨਸ਼ਨ ਬਜ਼ੁਰਗਾਂ ਨੂੰ ਦੇਣੀ ਸ਼ੁਰੂ ਕੀਤੀ, ਪਹਿਲੇ ਪੈਨਸ਼ਨ ਨਹੀਂ ਹੁੰਦੀ ਸੀ ਪੰਜਾਬ 'ਚ। ਆ 200 ਯੂਨਿਟ ਬਿਜਲੀ ਦੇ ਮਾਫ ਕੀਤੇ ਬਾਦਲ ਸਾਹਿਬ ਨੇ ਕੀਤੇ। ਤੇ ਜਿਹੜੀ ਵੱਡੀ ਗੱਲ ਹੀ ਐਸਸੀ ਪਰਿਵਾਰਾਂ ਨੂੰ ਦੇ ਬੱਚਿਆਂ ਨੂੰ ਪੜ੍ਹਾਉਣ ਦਾ ਕੰਮ ਜੇ ਕੀਤਾ ਤੇ akali dal ਨੇ ਕੀਤਾ, ਤੇ ਕਾਂਗਰਸ ਤੇ aam aadmi party ਨੇ ਇਹਨੂੰ ਬੰਦ ਕਰ ਦਿੱਤਾ। ਤੁਹਾਡੇ ਨਾਭੇ ਦਾ ਜਿਹੜਾ ਮੰਤਰੀ ਜੇਲ੍ਹ 'ਚ ਹੈ, ਉਹੀ ਮੰਤਰੀ ਹੈ ਜਿਹਨੇ ਐਸਸੀ ਸਕਾਲਰਸ਼ਿਪ ਖਾਧੀ। 6 ਲੱਖ ਬੱਚਿਆਂ ਨੂੰ ਅਸੀਂ ਪੜ੍ਹਾਉਂਦੇ ਸੀ, ਮੁਫਤ ਪੜ੍ਹਾਉਂਦੇ ਸੀ। ਅੱਜ ਉਹ ਵਿਚਾਰੇ ਵਾਂਝੇ ਹੋ ਗਏ ਪੜ੍ਹਾਈ ਤੋਂ। ਜਦੋਂ ਬਾਦਲ ਸਾਹਿਬ ਦਾ ਸਰਕਾਰ ਸੀ, ਮੁੱਖ ਮੰਤਰੀ ਤੁਹਾਡੇ ਵਿੱਚ ਰਹਿੰਦੇ, ਸੰਗਤ ਦਰਸ਼ਨ ਕਰਦੇ, ਹਰ ਹਲਕੇ ਤੁਹਾਡੇ ਪਿੰਡਾਂ ਜਾ ਕੇ ਸੰਗਤ ਦਰਸ਼ਨ ਕੀਤਾ ਕਿ ਨਹੀਂ ਕੀਤਾ ਤੁਸੀਂ ਦੱਸੋ। ਸੰਗਤ ਦਰਸ਼ਨ ਕਰਦੇ ਸੀ, ਤੁਸੀਂ 20 ਲੱਖ ਮੰਗਦੇ ਸੀ, 50 ਲੱਖ ਦੇ ਕੇ ਜਾਂਦੇ ਸੀ।
ਸ਼੍ਰੋਮਣੀ akali dal
ਜਿੰਦਾਬਾਦ,
ਅਸੀਂ ਨੌਜਵਾਨਾਂ ਨੂੰ
ਸ਼੍ਰੋਮਣੀ akali ਦਲ।
ਜਿੰਦਾਬਾਦ।
ਤਕਰੀਬਨ 2 ਲੱਖ ਨੌਕਰੀਆਂ ਦਿੱਤੀਆਂ ਬਾਦਲ ਸਾਹਿਬ ਨੇ। ਆ ਜਿਹੜੇ ਪੁਲਿਸ ਮੁਲਾਜ਼ਮ ਹੈ, ਅੱਧੇ ਪੁਲਿਸ ਮੁਲਾਜ਼ਮ ਨੂੰ ਭਰਤੀ ਮੈਂ ਕੀਤਾ ਜਦੋਂ ਮੈਂ ਹੋਮ ਮਿਨਿਸਟਰ ਸੀ। ਆ ਜਿਹੜੇ ਮੁਲਾਜ਼ਮ ਹੈ ਸਾਰੇ ਜਾਣਦੇ ਹੈ, ਜਿੰਨੇ ਪੇ ਕਮਿਸ਼ਨ ਹੈ ਸਾਰੇ ਮੁਲਾਜ਼ਮਾਂ ਨੂੰ ਪੇ ਕਮਿਸ਼ਨ ਦੇਣ ਵਾਲਾ akali dal ਹੈ। ਇੱਕ ਵੀ ਮੁਲਾਜ਼ਮ ਦਾ ਪਿਛਲੇ 20 ਸਾਲਾਂ ਦਾ ਪੇ ਕਮਿਸ਼ਨ ਕਿਸੇ ਹੋਰ ਨੇ ਨਹੀਂ ਦਿੱਤਾ, ਕੱਲਾ akali dal ਨੇ ਲਾਗੂ ਕੀਤਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਡੀਏ ਦੀਆਂ ਕਿਸ਼ਤਾਂ ਵੀ akali dal ਦਿੰਦਾ ਸੀ। ਜੋ ਸਹੂਲਤਾਂ ਮੁਲਾਜ਼ਮਾਂ ਨੂੰ ਦਿੱਤੀਆਂ ਉਹ akali dal ਨੇ ਦਿੱਤੀਆਂ। ਆ ਤਾਂ ਸਾਰੇ ਲਾਰੇ ਲਾ ਕੇ ਮੈਂ ਮੁਲਾਜ਼ਮਾਂ ਨੂੰ ਬੇਨਤੀ ਕਰਦਾ, ਇਹਨਾਂ ਨੇ ਕੁਝ ਨਹੀਂ ਕਰਨਾ। ਜੇ ਕਰਾਂਗੇ ਤਾਂ ਤੁਸੀਂ ਵਾਪਸ ਸਾਨੂੰ ਲੈ ਕੇ ਆਓ ਤਾਂ ਹੀ ਹੋਊਗਾ, ਨਹੀਂ ਤਾਂ ਆਹ ਤਾਂ ਝਾੜੂ ਵਾਲੇ ਤੇ ਕਾਂਗਰਸੀ ਤੇ ਇਕੱਲੇ ਲਾਰੇ ਲਾਉਣ ਵਾਲੇ ਆ। ਮੈਂ ਨੌਜਵਾਨਾਂ ਨੂੰ ਕਹਿਣਾ ਚਾਹਣਾ, ਬਾਦਲ ਸਾਹਿਬ ਦੇ ਟਾਈਮ ਅਸੀਂ ਜਿੰਮ ਖੇਡਾਂ ਦੇ ਸਮਾਨ ਦਿੰਦੇ ਸੀ। ਤੁਸੀਂ ਦੇਖੋ ਕਿੰਨੇ ਸਟੇਡੀਅਮ ਬਣਾਏ, ਜਿਹੜੀ ਹਾਕੀ ਦੇ 16 ਐਸਟ੍ਰੋਟਰਫ ਬਣਾਈਆਂ, ਉਹਦਾ ਨਤੀਜਾ ਕੀ ਹੋਇਆ? ਅੱਜ ਹਿੰਦੁਸਤਾਨ ਦੀ ਹਾਕੀ ਟੀਮ 'ਚ 11 ਪਲੇਅਰਾਂ ਵਿੱਚੋਂ 9 ਆਪਣੇ ਪੰਜਾਬ ਦੇ ਐ। ਮੈਂ ਵਰਲਡ ਕੱਪ ਕਬੱਡੀ ਕਰਾਉਂਦਾ, ਪਿੰਡ ਪਿੰਡ ਵਿੱਚ ਕਬੱਡੀ ਦਾ ਸ਼ੌਂਕ ਜਾਗਿਆ। 16 ਮੁਲਕਾਂ ਦੀਆਂ ਟੀਮਾਂ ਤਿਆਰ ਕਰਾਈਆਂ, ਕਰੋੜਾਂ ਰੁਪਏ ਦਿੰਦੇ ਸੀ, ਸਾਰਾ ਕੁਝ ਬੰਦ ਹੈ। ਸੇਵਾ ਕੇਂਦਰ ਬੋਲੇ, ਉਹਨਾਂ ਨੇ ਬੰਦ ਕਰ ਦਿੱਤੇ ਹੈ।
ਤੇ ਫਿਰ ਆਪਾਂ ਬਣਾਈ ਸਰਕਾਰ ਕਿਵੇਂ, ਕਿਉਂ ਬਣਾਈ ਹੈ? ਆਪਾਂ ਤਜਰਬਾ ਕਰਨਾ ਛੱਡ ਦਿਓ। ਤੁਹਾਨੂੰ ਪਤਾ ਹੈ ਕਿ ਸਾਰਾ ਕੁਝ ਬਣਾਉਣ ਵਾਲਾ akali dal ਹੈ, ਸਾਰਾ punjab ਦੀ ਤਰੱਕੀ ਕਰਾਉਣ ਵਾਲਾ akali dal ਹੈ। ਪਟਿਆਲੇ ਵਾਲਿਓ, ਤੁਸੀਂ ਪਟਿਆਲੇ ਤੋਂ ਚੰਡੀਗੜ੍ਹ ਜਾਂਦੇ ਹੋ, ਪਟਿਆਲੇ ਤੋਂ ਬਠਿੰਡੇ ਜਾਂਦੇ ਹੋ, ਪਟਿਆਲੇ ਤੋਂ ਕਿਤੇ ਮਰਜ਼ੀ ਜਾਂਦੇ ਹੋ, 4 ਤੇ 6 ਲੇਨ ਸੜਕਾਂ ਤੇ ਹੁਣ ਜਾਂਦੇ ਹੋ। ਪਹਿਲੇ ਦੇਖੋ ਸਿੰਗਲ ਸੜਕਾਂ ਸੀ। ਆ ਜਿਹੜੇ ਥਰਮਲ ਪਲਾਂਟ ਹੈ, ਅੱਜ ਬਿਜਲੀ ਜਿਹੜੇ ਤੁਹਾਡੇ ਘਰਾਂ ਚ ਆ ਰਹੀ ਹੈ, ਆ ਪਹੁੰਚਾਉਣ ਵਾਲਾ akali dal ਹੈ, ਪੈਦਾ ਕਰਨ ਵਾਲਾ akali dal ਹੈ। ਜਿੰਨੇ ਥਰਮਲ ਪਲਾਂਟ punjab 'ਚ ਹੈਗੇ ਸਾਰੇ ਹੀ ਬਾਦਲ ਸਾਹਿਬ ਨੇ ਬਣਾਏ। ਤੁਹਾਡੇ ਆਪਣੇ ਰਾਜਪੁਰਾ ਵੀ ਮੈਂ ਆਪ ਆਇਆ ਸੀ ਉਦੋਂ ਬਣਾ ਸ਼ੁਰੂ ਕੀਤਾ। ਤੇ ਫਿਰ ਕਾਂਗਰਸ ਕਿਸ ਵਾਸਤੇ ਵੋਟ ਲੈਂਦੀ ਹੈ? ਆਪਾਂ ਵੋਟ ਕਿਸ ਵਾਸਤੇ ਪਾਉਣੇ ਆ? ਆਪਾਂ ਪਾਉਣੇ ਆਪਣੀ ਸਰਕਾਰ ਚੁਣਨ ਵਾਸਤੇ, ਜਿਹੜੀ ਸਰਕਾਰ ਆਪਣੇ punjab ਨੂੰ ਤਰੱਕੀ ਕਰਾਊਗੀ। ਮੈਂ ਉਹੀ ਕਹਿਣਾ ਚਾਹਣਾ, ਆ ਖੇਤਰੀ ਪਾਰਟੀ ਹੈ akali dal ਜਿਹੜੀ ਤੁਹਾਡੇ ਬਾਰੇ ਸੋਚਦੀ ਹੈ। ਆ ਦਿੱਲੀ ਵਾਲੀਆਂ ਸਾਰੀਆਂ ਪਾਰਟੀਆਂ, ਭਾਵੇਂ ਕਾਂਗਰਸ ਹੈ, ਭਾਵੇਂ ਆ ਹੈਗੇ ਆਪਣੇ ਝਾੜੂ ਵਾਲੇ, ਤੇ ਭਾਵੇਂ ਬੀਜੇਪੀ ਹੈ, ਆ ਦਿੱਲੀ ਵਾਲੀਆਂ ਨਾਲ ਤੁਹਾਡੇ ਨਾਲ ਕੋਈ ਲਗਾ ਨਹੀਂ। ਸਭ ਤੋਂ ਵੱਡਾ ਨੁਕਸਾਨ ਜੇ ਤੁਹਾਡਾ ਕੀਤਾ, punjab ਦਾ ਕੀਤਾ, ਆ ਦਿੱਲੀ ਵਾਲੀਆਂ ਪਾਰਟੀਆਂ ਨੇ ਕੀਤਾ। ਮੈਂ ਕਿਸਾਨਾਂ ਨੂੰ ਦੱਸਣਾ ਚਾਹਣਾ, ਸਭ ਤੋਂ ਪਹਿਲੇ ਕਾਂਗਰਸ ਨੇ ਧੱਕਾ ਕੀਤਾ 1955 ਵਿੱਚ। ਦੇਸ਼ ਦਾ ਕਾਨੂੰਨ ਹੈ, ਜਿਹੜੇ ਸੂਬੇ ਵਿੱਚੋਂ ਦਰਿਆ ਨਿਕਲਦੇ ਹੈ ਉਹ ਸੂਬੇ ਦਾ ਹੱਕ ਪਾਣੀ ਦਾ ਉਹ ਸੂਬੇ ਦਾ ਹੀ ਹੈ। ਪਰ 1955 ਵਿੱਚ ਜਵਾਹਰ ਲਾਲ ਨਹਿਰੂ ਨੇ ਰਾਜਸਥਾਨ ਦੀ ਜੰਗਾਂ ਨੂੰ ਖੁਸ਼ ਕਰਨਾ ਸੀ, ਗੁਲਜ਼ਾਰੀ ਨਾਥ ਨੰਦੇ ਨੂੰ ਬੁਲਾਇਆ, ਜਿੰਨਾ ਆਪਣੇ ਨਹਿਰਾਂ ਦਾ ਪਾਣੀ ਹੈ ਅੱਧਾ ਰਾਜਸਥਾਨ ਨੂੰ ਦੇ ਦਿੱਤਾ। ਉਹਦੇ ਬਾਅਦ ਫਿਰ ਤੋਂ ਕਾਂਗਰਸ ਦਾ ਰਾਜ ਆਇਆ, ਇੰਦਰਾ ਗਾਂਧੀ ਨੇ ਜੇ ਬਾਕੀ ਬਚਿਆ ਸੀ ਉਹ ਹਰਿਆਣੇ ਨੂੰ ਦੇਤਾ। ਆ ਤਾਂ akali dal ਨੇ ਰੋਕ ਲਿਆ, ਨਹੀਂ ਤਾਂ ਇੱਥੇ ਕੁਝ ਨਹੀਂ ਹੋਣਾ ਸੀ, ਰੁੱਲ ਜਾਣਾ ਸੀ। ਜੇ ਆਪਣਾ ਪਾਣੀ ਆਪਣੇ ਕੋਲ ਰਹਿੰਦਾ, ਆਪਾਂ ਨੂੰ ਟਿਊਬਵੈੱਲ ਲਾਉਣ ਦੀ ਲੋੜ ਨਹੀਂ ਸੀ। ਜਿਹੜਾ ਕਿੱਡਾ ਵੱਡਾ ਨੁਕਸਾਨ ਕੀਤਾ, ਕੱਲਿਆ ਨਹੀਂ। ਹੁਣ ਝਾੜੂ ਵਾਲੇ ਕੀ ਕਰ ਰਹੇ ਆ? ਆ bhagwant mann ਨੇ, ਤੁਸੀਂ ਜਾਣਦੇ ਹੋ, ਆ ਪਿਛਲੇ ਮਹੀਨੇ 400 ਨਹਿਰੀ ਪਟਵਾਰੀਆਂ ਨੂੰ ਨੌਕਰੀ ਚੋਂ ਕੱਢਿਆ। ਕਿਉਂ ਕੱਢਿਆ? ਕਿਉਂਕਿ ਦਿੱਲੀ ਹਰਿਆਣੇ ਵਿੱਚ ਇਲੈਕਸ਼ਨ ਹੈ ਅਸੈਂਬਲੀ ਦੇ 6 ਮਹੀਨੇ ਬਾਅਦ। ਕੇਜਰੀਵਾਲ ਨੇ ਬਿਆਨ ਦਿੱਤਾ ਕਿ ਮੈਂ punjab ਤੋਂ ਪਾਣੀ ਹਰਿਆਣੇ ਨੂੰ ਦਵਾਉਂਗਾ। ਸੁਪਰੀਮ ਕੋਰਟ 'ਚ ਆਪਣਾ ਕੇਸ ਚੱਲ ਰਿਹਾ ਹੈ।
bhagwant mann ਨੇ ਨਹਿਰੀ ਪਟਵਾਰੀ ਬੁਲਾਏ, ਉਹਨਾਂ ਨੂੰ ਕਹੋ ਲਿਖ ਕੇ ਦੇ ਦਿਓ ਕਿ ਟੇਲਾਂ ਉੱਤੇ ਪਾਣੀ ਸਾਡਾ ਵਾਧੂ ਹੈ। ਉਹ ਰਿਪੋਰਟ ਸੁਪਰੀਮ ਕੋਰਟ ਦੇਣੀ ਸੀ, ਉਹ ਸੁਪਰੀਮ ਕੋਰਟ ਤੋਂ ਫੈਸਲਾ ਕਰਾ ਕੇ ਪਾਣੀ ਦੇਣਾ ਸੀ। ਪਰ ਮੈਂ ਵਧਾਈ ਦੇਣਾ ਪਟਵਾਰੀਆਂ ਨੂੰ, ਜਿਨ੍ਹਾਂ ਨੇ ਕਿਹਾ ਭਾਵੇਂ ਨੌਕਰੀ ਚੋਂ ਕੱਢ ਦਿਓ, ਪਰ ਅਸੀਂ ਨਹੀਂ ਲਿਖ ਕੇ ਦੇਵਾਂਗੇ। ਹੁਣ ਐ ਜਿਹੇ ਲੋਕ, ਐ ਜਿਹੀਆਂ ਪਾਰਟੀਆਂ ਦਿੱਲੀ ਵਾਲੀਆਂ, ਉਹ ਇੱਥੇ ਆਉਂਦੀਆਂ ਕੱਲਾ ਲੁੱਟਣ ਵਾਸਤੇ ਆਉਂਦੀਆਂ, ਝੂਠ ਬੋਲ ਕੇ ਗੁੰਮਰਾਹ ਕਰਕੇ ਆਉਂਦੀਆਂ। ਹੁਣ ਤੁਸੀਂ ਦੇਖ ਲਓ, ਇਸ ਇਲੈਕਸ਼ਨ ਵਿੱਚ ਇੱਕ ਪਾਸੇ ਕੱਲੀ ਤੁਹਾਡੀ ਪਾਰਟੀ ਹੈ, ਤੁਹਾਡੇ ਆਸ਼ੀਰਵਾਦ ਨਾਲ ਲੜ ਰਹੀ ਹੈ, 103 ਸਾਲ ਪੁਰਾਣੀ ਪਾਰਟੀ ਹੈ। ਆ ਜਿਹੜੀ ਪਾਰਟੀ ਹੈ, ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ, ਸਰਬੱਤ ਦਾ ਭਲਾ ਸੋਚਣ ਵਾਲੀ ਪਾਰਟੀ ਹੈ, ਅਕਾਲੀ ਪਾਰਟੀ ਹੈ, ਜਿਹੜੀ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ। ਆਪਣੇ ਗੁਰੂ ਸਾਹਿਬਾਨ ਨੇ, ਨੌਵੇਂ ਪਾਤਸ਼ਾਹ ਨੇ ਹਿੰਦੂ ਧਰਮ ਬਚਾਉਣ ਵਾਸਤੇ ਆਪਣੀ ਜਾਨ ਕੁਰਬਾਨ ਕਰ ਦਿੱਤੀ। ਇਹ ਤੋਂ ਵੱਡੀ ਮਿਸਾਲ ਸੈਕੂਲਰਿਜ਼ਮ ਦੀ ਕੀ ਹੋ ਸਕਦੀ ਹੈ? ਇਸ ਕਰਕੇ ਬੇਨਤੀ ਕਰਨਾ ਚਾਹਣਾ, punjab ਨੂੰ ਬਚਾ ਲਓ। ਮੈਂ ਸਾਰੇ ਧਰਮਾਂ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹਣਾ ਕਿ ਦੇਸ਼ ਵਿੱਚ ਪ੍ਰਧਾਨ ਮੰਤਰੀ ਤੇ ਮੁੱਖ ਮੰਤਰੀ ਬਾਦਲ ਸਾਹਿਬ ਵਰਗੇ ਹੋਣੇ ਚਾਹੀਦੇ ਆ। ਤੁਸੀਂ ਦੇਖੋ, ਜੇ ਬਾਦਲ ਸਾਹਿਬ ਨੇ ਦਰਬਾਰ ਸਾਹਿਬ ਦੇ ਚਾਰੋਂ ਤਰਫ ਇੰਨੀ ਖੂਬਸੂਰਤ ਹੈਰੀਟੇਜ ਸਟਰੀਟ ਬਣਾਈ, ਬਾਦਲ ਸਾਹਿਬ ਨੇ ਨਾਲ ਦੇ ਨਾਲ ਦੁਰਗਿਆਣਾ ਮੰਦਿਰ ਨੂੰ ਵੀ ਸਜਾਇਆ। ਅਬ ਭਗਵਾਨ ਵਾਲਮੀਕੀ ਦੇ ਪਵਿੱਤਰ ਸਥਾਨ ਰਾਮ ਤੀਰਥ ਨੂੰ 300 ਕਰੋੜ ਲਾ ਕੇ ਬਣਾਇਆ। ਗੁਰੂ ਰਵਿਦਾਸ ਜੀ ਮਹਾਰਾਜ ਦਾ ਮੰਦਿਰ ਵੀ ਬਣਾਇਆ। ਆ ਹੁੰਦੀ ਹੈ ਸਰਕਾਰ, ਆ ਹੁੰਦੀ ਹੈ ਲੀਡਰ। ਤੇ ਮੈਂ ਐਨ ਕੇ ਸ਼ਰਮਾ ਜੀ ਨਾਲ ਮੈਂ ਗੱਲ ਕਰ ਰਿਹਾ ਸੀ, ਰਾਮ ਜੀ ਦੀ ਨਾਨਕੇ ਤੁਹਾਡੇ ਇੱਥੇ ਹੈ ਘੜਾਮ, ਤੇ ਮੈਂ ਇਹਨਾਂ ਨੂੰ ਮੈਨੂੰ ਕਹਿੰਦੇ ਪ੍ਰਮਾਤਮਾ ਕਿਆ ਮਿਹਰ ਕਰੇ ਸਾਡੀ ਸਰਕਾਰ ਆ ਜਾਏ, ਤੇ ਮੈਂ ਉਹਨਾਂ ਨੂੰ ਕਿਹਾ ਰਾਮ ਜੀ ਦਾ ਵੀ ਪਵਿੱਤਰ ਸਥਾਨ ਅਸੀਂ ਬਹੁਤ ਖੂਬਸੂਰਤ ਇੱਥੇ ਘੜਾਮ ਬਣਾਵਾਂਗੇ।
ਬੋਲੇ
ਏ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੁੱਖ ਲੱਗਦਾ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਦੇ ਬਿਆਨ ਸੁਣੀਦਾ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਦਾ ਬਿਆਨ ਇੰਨੇ ਨੀਵੇਂ ਚਲੇ ਗਏ। ਤੁਸੀਂ ਦੇਖੋ ਪਿੱਛੇ ਜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕੀ ਕਿਹਾ ਕਿ ਜੇ ਤੁਸੀਂ ਬੀਜੇਪੀ ਦੀ ਸਰਕਾਰ ਨਾ ਲਿਆਂਦੀ ਮੁਸਲਮਾਨ ਭਰਾ ਸਾਰੇ ਹਿੰਦੂ ਭਰਾਵਾਂ ਦੇ ਮੰਗਲ ਸੂਤਰ, ਬੀਬੀਆਂ ਦੇ ਮੰਗਲ ਸੂਤਰ ਖੋਹ ਲੈਣਗੇ। ਆ ਕੋਈ ਬਿਆਨ ਪ੍ਰਧਾਨ ਮੰਤਰੀ ਲੈਵਲ ਦਾ? ਤੇ ਹੁਣ ਇੰਨੇ ਘਬਰਾ ਗਏ ਕਿਉਂਕਿ ਯੂਪੀ 'ਚ ਵੀ ਹਾਰ ਗਏ, ਤੇ ਹੁਣ ਕਹਿਣ ਲੱਗੇ, ਯੂਪੀ 'ਚ ਬਿਆਨ ਸੀ ਕਿ ਜੇ ਬੀਜੇਪੀ ਨੂੰ ਨਾ ਜਿਤਾਇਆ, ਸਮਾਜਵਾਦੀ ਪਾਰਟੀ ਵਾਲੇ ਤੁਹਾਡੇ ਘਰ ਦੀਆਂ ਪਾਣੀ ਦੀਆਂ ਟੂਟੀਆਂ ਵੀ ਪੱਟ ਕੇ ਲੈ ਜਾਣਗੇ। ਆਹ ਤਾਂ ਬਿਆਨ ਆ ਗਿਆ। ਮੈਂ ਪ੍ਰਧਾਨ ਮੰਤਰੀ ਦਾ ਬਿਆਨ ਸੁਣ ਰਿਹਾ ਸੀ, ਕਹਿੰਦੇ ਮੈਂ ਸਿੱਖ ਧਰਮ ਬਾਰੇ ਬੜਾ ਕੁਝ ਕੀਤਾ, ਕਰਤਾਰਪੁਰ ਕੋਰੀਡੋਰ ਲਿਆਂਦਾ, ਜੇ 60 ਸਾਲ ਪਹਿਲੇ ਸਾਡੀ ਸਰਕਾਰ ਹੁੰਦੀ ਤੇ ਅਸੀਂ ਜਾਣ ਨਹੀਂ ਦੇਣਾ ਸੀ। ਮੈਂ ਉਹਨਾਂ ਨੂੰ ਬੇਨਤੀ ਹੱਥ ਜੋੜ ਕੇ ਕਰਦਾ ਕਿ ਜਿਹੜੇ ਤੁਸੀਂ ਸਾਡੇ ਹੁਣ ਗੁਰੂ ਘਰ ਹੈ, ਉਹ ਤਾਂ ਤੁਸੀਂ ਕਾਬਜ ਹੋ ਗਏ ਹੋ। ਸਾਡਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆਰਐਸਐਸ ਦੇ ਕਬਜ਼ੇ ਕਰਾਤੀ, ਕਿਉਂ ਨਾ ਪਹਿਲੇ ਉਹ ਛੱਡੋ। ਤਖਤ ਹਜ਼ੂਰ ਸਾਹਿਬ ਦੀ ਕਮੇਟੀ ਤੇ ਆਰਐਸਐਸ ਕਾਬਜ ਹੋ ਗਈ ਹੈ, ਉਹ ਕਿਉਂ ਨਹੀਂ ਛੱਡਦੇ? ਤਖਤ ਪਟਨਾ ਸਾਹਿਬ ਤੇ ਕਾਬਜ ਹੋ ਗਈ ਹੈ, ਉਹ ਵੀ ਇਹਨਾਂ ਨੇ ਕਰਾਇਆ। ਆ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਜਿਹੜੀ ਕਮੇਟੀ ਪਹਿਲੀ ਵਾਰ ਅੰਗਰੇਜ਼ ਨਹੀਂ ਤੋੜ ਸਕੇ, ਇਹਨਾਂ ਨੇ ਤੋੜ ਕੇ ਹਰਿਆਣਾ ਅਲੱਗ ਕਰਤਾ, ਉੱਥੇ ਆਰਐਸਐਸ ਬਿਠਾਤੀ ਹੈ। ਆ ਜਿਹੜੇ ਲੋਕ, ਮੈਂ ਇੱਕ ਹੋਰ ਵੀ ਕਹਿਣਾ ਚਾਹਣਾ, ਕਈ ਲੋਕ ਚੋਲਾ ਪਾ ਕੇ, ਉੱਤੋਂ ਗਾਤਰਾ ਪਾ ਕੇ ਦਿਖਾਉਣਗੇ ਕਿ ਅਸੀਂ ਜ਼ਿਆਦਾ ਪੰਥਕ ਹਾਂ, ਤੇ ਉਹਨਾਂ ਦਾ ਨਿਸ਼ਾਨਾ ਕੋਈ ਕਾਂਗਰਸ ਨਹੀਂ, ਉਹਨਾਂ ਦਾ ਨਿਸ਼ਾਨਾ ਕੋਈ ਆਪ ਨਹੀਂ, ਕੋਈ ਬੀਜੇਪੀ ਨਹੀਂ, ਉਹਨਾਂ ਦਾ ਨਿਸ਼ਾਨਾ akali dal ਹੈ। ਕਿਉਂਕਿ ਆ ਲੋਕ, ਆ ਸਾਰੇ ਲੋਕ ਏਜੰਸੀਆਂ ਦੇ ਬੰਦੇ ਐ। ਨਿਸ਼ਾਨਾ ਇੱਕੋ ਇੱਕ ਹੈ ਕਿ ਤੁਹਾਡੀ ਮਾਂ ਪਾਰਟੀ ਨੂੰ ਤਕੜਾ ਕਮਜ਼ੋਰ ਕਰਨਾ ਹੈ। ਤੁਸੀਂ ਧਿਆਨ ਸਿੰਘ ਮੰਡ ਦੇਖ ਲਓ, ਤੁਸੀਂ ਜਸਬੀਰ ਰੋਡੇ ਦੇਖ ਲਓ, ਤੁਸੀਂ ਦਾਦੂਵਾਲ ਦੇਖ ਲਓ, ਸਾਰੇ ਹੀ ਆਰਐਸਐਸ ਤੇ ਏਜੰਸੀਆਂ ਦੇ ਨਾਲ ਰਲ ਕੇ akali dal ਦੇ ਖਿਲਾਫ ਇਸ ਇਲੈਕਸ਼ਨ 'ਚ ਵੀ ਚੱਲੇ ਆ। ਕਿਉਂ? ਉਹਨਾਂ ਨੂੰ ਹੁਕਮ ਆਇਆ ਕਿ akali dal ਨੂੰ ਹਰਾਉਣਾ ਹੈ, ਆਪਣੀ ਕੌਮ ਦੀ ਪਾਰਟੀ ਜਥੇਬੰਦ ਨੂੰ ਤਗੜਾ ਨਹੀਂ ਹੋਣ ਦੇਣਾ। ਇਹ ਜੀ ਹਾਲਾਤ ਬਣਾਤੀ ਹੈ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ, punjab ਨੂੰ ਬਚਾ ਲਓ, ਤੁਸੀਂ ਬਚਾ ਸਕਦੇ ਹੋ, ਕਿਉਂਕਿ ਤੁਸੀਂ ਗਲਤ ਫੈਸਲੇ ਕਰ ਕਰਕੇ ਆ 10 ਸਾਲ ਜ਼ਿੰਦਗੀ ਦੇ ਖਰਾਬ ਕਰ ਲਏ। 5 ਸਾਲ ਆ ਕੈਪਟਨ ਦੇ ਰਾਜ ਦੇਖ ਲਿਆ, ਡੱਕਾ ਨਹੀਂ ਟੁੱਟਿਆ। ਥੋੜੇ ਦੇਖੋ ਹੜ੍ਹ ਆ ਜਾਂਦੇ ਇੱਥੇ, ਘੱਗਰ ਦਾ ਕਿੰਨਾ ਵੱਡਾ ਮਸਲਾ, ਮੁੱਖ ਮੰਤਰੀ ਤੁਹਾਡੇ ਹਲਕੇ ਦਾ, ਜੇ ਚਾਹੁੰਦਾ 5-400 ਕਰੋੜ ਰੁਪਏ ਲਾ ਕੇ ਸਾਰਾ ਹੱਲ ਕਰ ਦਿੰਦਾ। ਪਟਿਆਲੇ ਵਾਲਿਓ, ਮੇਰੇ ਵੀਰ ਐਨ ਕੇ ਸ਼ਰਮਾ ਨੂੰ ਤੁਸੀਂ ਜਿਤਾਈ ਦੇਣਾ। ਅਸੀਂ ਕੁਛ ਮਰਜ਼ੀ ਕਰੇ, ਮੇਰਾ ਤੁਹਾਡੇ ਨਾਲ ਵਾਅਦਾ, ਘੱਗਰ ਦੀ ਮੁਸ਼ਕਲ ਪੱਕਾ ਹੀ ਅਸੀਂ ਕਰ ਦਾਂਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੇ ਆ ਜਿਹੜੇ ਝਾੜੂ ਵਾਲੇ ਐ, ਤੇ ਆ ਜਿਹੜੇ ਝਾੜੂ ਵਾਲੇ ਐ ਮੁੱਖ ਮੰਤਰੀ, ਇਹਨੇ ਤਾਂ ਬੁਰਾ ਹਾਲ ਕਰਤਾ ਪੰਜਾਬ ਦਾ। ਇੱਕ ਸ਼ਰਾਬੀ ਨੂੰ ਆਪਾਂ ਮੌਤ ਦੇ ਦੀ ਸਰਕਾਰ, ਅੱਜ ਹਾਲਤ ਕੀ ਹੈ? ਇਸ ਕਰਕੇ ਮੈਂ ਸਾਰਿਆਂ ਨੂੰ ਆਹੀ ਬੇਨਤੀ ਕਰਨਾ ਚਾਹਣਾ, akali dal ਤੁਹਾਡੀ ਪਾਰਟੀ ਹੈ, ਅਸੀਂ ਜਿਉਣਾ ਮਰਨਾ ਇੱਥੇ ਹੈ, ਰਹਿਣਾ ਇੱਥੇ ਹੈ। ਪੰਜਾਬ ਦੀ ਤਰੱਕੀ ਕਰਾਉਣ ਵਾਲਾ akali dal, ਕਿਸਾਨਾਂ ਦੀ ਬਾਂਹ ਫੜਨ ਵਾਲਾ akali dal, ਗਰੀਬ ਦੀ ਬਾਂਹ ਫੜਨ ਵਾਲਾ akali dal, ਇੰਡਸਟਰੀ ਲਿਆਉਣ ਵਾਲਾ akali dal, ਵਪਾਰੀਆਂ ਦਾ ਸਾਥ ਦੇਣ ਵਾਲਾ akali dal, ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲਾ akali dal, ਸਾਰੇ ਧਰਮਾਂ ਨੂੰ ਇਕੱਠੇ ਰੱਖ ਕੇ ਪੰਜਾਬ ਵਿੱਚ ਭਾਈਚਾਰਕ ਸਾਂਝ ਬਣਾਉਣ ਵਾਲਾ akali dal. ਆਪਾਂ ਨੂੰ ਹੋਰ ਕਿਸੇ ਦੀ ਲੋੜ ਕੀ ਹੈ? ਕੀ ਲੋੜ ਹੈ? ਆਪਾਂ ਜੇ ਬਚਣਾ ਤੇ ਦਿੱਲੀ ਵਾਲੀਆਂ ਪਾਰਟੀਆਂ ਨੂੰ ਭਜਾਉਣਾ ਪੈਣਾ ਹੈ। ਜਿਵੇਂ ਦਿੱਲੀ ਵਾਲੀਆਂ ਪਾਰਟੀਆਂ ਨੇ ਆਪਣੇ ਕਿਸਾਨਾਂ ਨੂੰ ਬਾਰਡਰ ਸੀਲ ਕਰਕੇ ਕਿਸਾਨਾਂ ਨੂੰ ਉਧਰ ਜਾਣ ਨਹੀਂ ਦਿੱਤਾ ਦਿੱਲੀ ਤੱਕ, ਤੁਸੀਂ ਵੀ 1 ਜੂਨ ਨੂੰ ਬਾਰਡਰ ਸੀਲ ਕਰ ਦਿਓ। ਇੱਕ ਵੀ ਵੋਟ ਦਿੱਲੀ ਵਾਲੀ ਪਾਰਟੀ ਨੂੰ ਨਹੀਂ ਜਾਣੀ ਚਾਹੀਦੀ ਹੈ, ਸਾਰੀਆਂ ਵੋਟਾਂ ਆਪਣੀ ਖੇਤਰੀ ਪਾਰਟੀ ਨੂੰ ਦੇਣਾ ਚਾਹੀਦਾ।
ਤਖਤ ਬਦਲ ਦਿਓ, ਤਾਜ ਬਦਲ ਦਿਓ, ਬੰਨਾ ਦਾ ਰਾਜ ਬਦਲ ਦਿਓ।
ਨਾਲੇ ਖਾਲਸਾ ਜੀ, ਤੁਸੀਂ ਕਿਵੇਂ ਭੁੱਲ ਗਏ ਕਿ 1 ਜੂਨ 40 ਸਾਲ ਪਹਿਲੇ ਕੀ ਹੋਇਆ? 1 ਜੂਨ 40 ਸਾਲ ਪਹਿਲੇ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਤੇ ਤੁਹਾਡੇ ਦਰਬਾਰ ਸਾਹਿਬ ਤੇ ਹਮਲਾ ਕੀਤਾ। ਆਪਾਂ ਭੁੱਲ ਗਏ 40 ਸਾਲ ਐਡਾ ਵੱਡਾ ਆਪਣੇ ਤੇ ਹਮਲਾ ਹੋਇਆ। ਕੱਲਿਆਂ ਨਹੀਂ, 40 ਸਾਲ ਪਹਿਲੇ ਭਾਵੇਂ ਕਾਨਪੁਰ ਆ, ਭਾਵੇਂ ਨਾਗਪੁਰ ਆ, ਭਾਵੇਂ ਦਿੱਲੀ ਹੈ, ਜਿੱਥੇ ਤੁਹਾਡੇ ਭੈਣ ਭਰਾ ਰਹਿੰਦੇ ਸੀ, ਉਹਨਾਂ ਦੇ ਘਰ ਸਾੜੇ ਗਏ, ਦੁਕਾਨਾਂ ਸਾੜੀਆਂ ਗਈਆਂ ਤੇ ਉਹਨਾਂ ਦੇ ਗਲਾਂ 'ਚ ਟਾਇਰ ਪਾ ਕੇ ਅੱਗ ਲਾਏ ਗਏ। ਤੇ ਆਪਾਂ ਭੁੱਲ ਗਏ ਆਂ ਐਡੀਆਂ ਚੀਜ਼ਾਂ, ਜਿਹੜੇ ਕੌਮਾਂ ਚੀਜ਼ਾਂ ਭੁੱਲ ਜਾਣੀਆਂ। ਪਰ ਦੁੱਖ ਲੱਗਦਾ ਕਿ ਬਾਰ-ਬਾਰ ਪੰਜਾਬ ਵਿੱਚ ਫਿਰ ਤੋਂ ਕਾਂਗਰਸ ਨੂੰ ਵੋਟ ਪੈ ਜਾਂਦੀ ਹੈ ਤੇ ਉਹਨਾਂ ਦੀਆਂ ਸਰਕਾਰਾਂ ਆ ਜਾਂਦੀਆਂ ਤੇ ਆਪਣੀ ਪਾਰਟੀ ਨੂੰ ਤੁਸੀਂ ਪਿੱਛੇ ਹਟ ਦਿੰਦੇ ਹੋ। ਇਸ ਕਰਕੇ ਦੋ ਗੱਲਾਂ ਮੈਂ ਕਹਿਣੀਆਂ ਚਾਹਣਾ। ਇੱਕ ਤਾਂ ਇਸ ਇਲੈਕਸ਼ਨ ਵਿੱਚ ਇੱਕ ਤਾਂ ਦਿੱਲੀ ਵਾਲੀ ਪਾਰਟੀ ਨੂੰ ਨਹੀਂ ਬਣਾਉਣਾ। ਦੂਜੀ ਗੱਲ, ਜਿਹੜੇ ਆਪਣੇ ਆਪ ਨੂੰ ਪੰਥ ਕੱਢ ਖੜਾ ਕਰਦੇ ਆ, ਆਪਣੇ ਆਪ ਨੂੰ ਪੰਥਕ ਉਮੀਦਵਾਰ ਕਹਿੰਦੇ ਆ, ਉਹਨਾਂ ਦਾ ਸਾਰਿਆਂ ਦਾ ਪਿਛੋਕੜ ਦੇਖੋ। ਤੇ ਮੈਂ ਬੇਨਤੀ ਕਰਨਾ ਹੈ, ਉਹ ਪੰਥਕ ਉਮੀਦਵਾਰ ਨਹੀਂ, ਪੰਥ ਦੀ ਨੁਮਾਇੰਦਾ ਜਥੇਬੰਦੀ ਤੁਹਾਡੀ ਹੈ। 103 ਸਾਲ ਪੁਰਾਣੀ ਪਾਰਟੀ ਹੈ। ਪੰਥਕ ਪਾਰਟੀ ਨੂੰ ਕਮਜ਼ੋਰ ਕਰਨ ਵਾਲੇ ਉਹ ਲੋਕ ਹੈ, ਉਹਨਾਂ ਤੋਂ ਵੀ ਬਚਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਸ਼੍ਰੋਮਣੀ akali dal ਜਿੰਦਾਬਾਦ, ਸ਼੍ਰੋਮਣੀ akali dal ਜਿੰਦਾਬਾਦ। ਸੁਖਬੀਰ ਤੇਰੀ ਸੋਚ ਤੇ
ਪਹਿਰਾ ਦੇਵਾਂਗੇ ਠੋਕ ਕੇ,
ਐਨ ਕੇ ਸ਼ਰਮਾ ਜੀ,
ਸੁਖਬੀਰ ਤੇਰੀ ਸੋਚ ਤੇ।
ਪਹਿਰਾ ਦੇਵਾਂਗੇ।
ਐਨ ਕੇ ਸ਼ਰਮਾ ਜੀ ਨਾਲ ਮੇਰਾ ਸੰਬੰਧ ਪਿਛਲੇ 40 ਸਾਲ ਦਾ ਹੈ। ਮੇਰੇ ਭਰਾਵਾਂ ਵਾਂਗੂ ਹੈ। 40 ਸਾਲ ਛੋਟਾ ਜਿਹਾ ਹੁੰਦਾ ਸਕੂਲ ਪੜ੍ਹਦਾ, ਉਦੋਂ ਦੇ ਸਾਡੀ ਦੋਸਤੀ ਹੈ। ਇਸ ਕਰਕੇ ਸਹੀ ਮਾਇਨੇ ਤੇ ਵਧੀਆ, ਇਹ ਤੋਂ ਵਧੀਆ ਉਮੀਦਵਾਰ ਨਹੀਂ ਹੋ ਸਕਦਾ ਜਿਹੜੇ ਤੁਹਾਡੇ ਵਿੱਚੋਂ ਨਿਕਲਿਆ। ਇਹ ਗਰੀਬ ਘਰ ਦਾ ਹੈ, ਜਿਹਨੇ ਮਿਹਨਤ ਕਰਕੇ ਆਪਣੀ ਪੋਲੀਟੀਕਲ ਸਪੇਸ ਵੀ ਬਣਾਇਆ ਤੇ ਕਾਰੋਬਾਰ ਵੀ ਵਧਾਇਆ। ਇਹ ਤੋਂ ਵਧੀਆ ਉਮੀਦਵਾਰ ਨਹੀਂ ਹੋ ਸਕਦਾ। ਦੂਜੇ ਸਾਰੇ ਉਮੀਦਵਾਰ ਨੇੜੇ ਤੇੜੇ ਦੇ ਨਹੀਂ ਹੈ। ਆ ਜਰੂਰ ਧਿਆਨ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।